ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਤਾਂ ਸਮੁੰਦ ਸਾਗਰੀ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੇ ਪਾਵੋ, ਡੁੱਬਦੇ ਪੱਥਰ ਤਾਰੇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਜਪਣਾ ਜੀ ਵਾਹਿਗੁਰੂ। ਤੁਹਾਡੇ ਚਰਨਾਂ ਦੇ ਵਿੱਚ ਆਏ ਗੁਰੂ ਜੀ,
ਪਿਆਰ ਫੁੱਲ ਭੇਟਾ ਹਾਂ ਲਿਆਏ ਗੁਰੂ ਜੀ।
ਤੁਹਾਡੇ ਚਰਨਾਂ ਦੇ ਵਿੱਚ ਆਏ ਗੁਰੂ ਜੀ,
ਪਿਆਰ ਫੁੱਲ ਭੇਟਾ ਹਾਂ ਲਿਆਏ ਗੁਰੂ ਜੀ।
ਸੁਰ ਤੇ ਗਿਆਨ ਦੀ ਨਾ ਸੂਝ ਹੈ,
ਸੁਰ ਤੇ ਗਿਆਨ ਦੀ ਨਾ ਸੂਝ ਹੈ, ਬਸ ਤੇਰੀ ਓਟ ਹੈ ਤਕਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ।
ਤੇਰੇ ਦਰ ਉੱਤੇ ਜੋ ਵੀ ਆਵਦਾ ਸਵਾਲੀ ਜੀ, ਆਪ ਦੇ ਦੁਆਰੇ ਉੱਤੋਂ ਮੁੜਦਾ ਨਾ ਖਾਲੀ ਜੀ।
ਆਪ ਦੇ ਦੁਆਰੇ ਜੋ ਵੀ ਆਵਦਾ ਸਵਾਲੀ ਜੀ, ਆਪ ਦੇ ਦੁਆਰੇ ਉਹ ਮੁੜਦਾ ਨਾ ਖਾਲੀ ਜੀ।
ਤੇਰੇ ਦਰ ਉੱਤੇ ਜੋ ਵੀ ਆਵਦਾ ਸਵਾਲੀ ਜੀ,
ਆਪ ਦਰ ਉੱਤੋਂ ਕੋਈ ਮੁੜਦਾ ਨਾ ਖਾਲੀ ਜੀ।
ਸਾਰੇ ਦਰ ਨਾਲੋਂ ਉੱਚਾ ਤੇਰਾ ਦਰ ਹੈ, ਦਰ
ਨਾਲੋਂ ਉੱਚਾ ਤੇਰਾ ਦਰ ਹੈ, ਕੁੱਲ ਝੁਕਦੀ ਲੁਕਾਈ ਦਾਤਿਆ।
ਜਿੱਥੇ ਆਣ
ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ।
ਡੁੱਬਦਿਆਂ ਬੇੜਿਆਂ ਨੂੰ ਪਾਰ ਤੂੰ ਹੀ ਲਾਵਦਾ, ਠੱਗਾਂ ਤਾਈਂ ਜਦੋਂ ਚਾਹੇ ਸੱਜਣ ਬਣਾਵਦਾ।
ਡੁੱਬਦਿਆਂ ਬੇੜਿਆਂ ਨੂੰ ਪਾਰ ਤੂੰ ਹੀ ਲਾਵਦਾ, ਠੱਗਾਂ ਤਾਈਂ ਜਦੋਂ ਚਾਹੇ ਸੱਜਣ ਬਣਾਵਦਾ।
ਡੁੱਬਦਿਆਂ ਬੇੜਿਆਂ ਨੂੰ ਪਾਰ ਤੂੰ ਹੀ ਲਾਵਦਾ,
ਠੱਗਾਂ ਤਾਈਂ ਜਦੋਂ ਚਾਹੇ ਸੱਜਣ ਬਣਾਵਦਾ। ਭਗਤ ਬਣਾਇਆ ਕੀਤੀ ਕਿਰਪਾ, ਭਗਤ ਬਣਾਇਆ ਕੀਤੀ ਕਿਰਪਾ, ਸਦਨਾ ਜੋ ਪਹਿਲਾਂ ਸੀ ਕਸਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾ।
ਅਸੀਂ ਅਣਜਾਣ ਮੂੜ ਮੱਤ ਇਨਸਾਨ ਹਾਂ, ਤੇਰੀ ਓਟ ਲੈ ਕੇ ਲੱਗੇ ਲਾਉਣ ਏ ਦੀਵਾਨ ਹਾਂ।
ਅਸੀਂ ਅਣਜਾਣ ਮੂੜ ਮੱਤ ਇਨਸਾਨ ਹਾਂ, ਤੇਰੀ ਓਟ ਲੈ ਕੇ ਲੱਗੇ ਲਾਉਣ ਏ ਦੀਵਾਨ ਹਾਂ।
ਅਸੀਂ ਅਣਜਾਣ ਮੂੜ ਮੱਤ ਇਨਸਾਨ ਹਾਂ,
ਤੇਰੀ ਓਟ ਲੈ ਕੇ ਲੱਗੇ ਲਾਉਣ ਏ ਦੀਵਾਨ ਹਾਂ।
ਗੀਤਾ ਦੇ ਅਰਥ ਕੀਤੇ ਗੂੰਗੇ ਨੇ,
ਗੀਤਾ ਦੇ ਅਰਥ ਕੀਤੇ ਗੂੰਗੇ ਨੇ, ਜਿਹਦੇ ਸਿਰ ਛੱਡੀ ਤੂੰ ਟਿਕਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ।
ਰਲ ਮਿਲ ਅਸੀਂ ਤੇਰੇ ਗਾਈ ਜਾਈਏ ਗੀਤ ਜੀ, ਦਿਲ ਵਿੱਚ ਬਣੇ
ਨਾਮ ਦੀ ਪ੍ਰੀਤ ਜੀ। ਕਵਿਤਾ ਮੱਦੀ ਤੋਂ ਲਿਖਾ ਲਵੀਂ,
ਕਵਿਤਾ ਮੱਦੀ ਤੋਂ
ਲਿਖਾ ਲਵੀਂ, ਜੇ ਤੂੰ ਹੱਥ ਕਲਮ ਫੜਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਦੋਵੇਂ ਹੱਥ ਜੋੜ ਸਾਡੀ ਬੇਨਤੀ, ਆਪ ਹੋਵੋ ਆਣ ਕੇ ਸਹਾਈ ਦਾਤਿਆ। ਆਪ ਹੋਵੋ ਆਣ ਕੇ ਸਹਾਈ ਦਾਤਿਆ। ਆਪ ਹੋਵੋ ਆਣ ਕੇ ਸਹਾਈ ਦਾਤਿਆ।
ਦਾਤਿਆ।
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਈ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਸ਼ਬਦ ਅਵਤਾਰ ਬਾਣੀ ਕੇ ਮੋਹਿਤ। ਸਾਰਿਆਂ ਧਰਮਾਂ ਦੇ ਸਾਂਝੇ ਰਹਿਬਰ ਗੁਰੂਆਂ ਦੇ ਗੁਰੂ। ਵਾਲੀਏ ਦੋ ਜਹਾਨ ਕੁੱਲ ਕਾਇਨਾਤ ਦੇ ਮਾਲਕ। ਗੁਰਤਾ ਗੱਦੀ ਤੇ ਸੁਭਾਏਮਾਨ ਜਾਗਤ ਜੋਤ 10 ਗੁਰੂ ਸਾਹਿਬਾਨਾਂ ਦੇ ਪਾਵਨ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰਮੁਖ ਪਿਆਰਿਓ, ਅਤਿਅੰਤ ਵੱਡੇ ਭਾਗ ਹਨ, ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ ਸਤਿਗੁਰਾਂ ਦੀ, ਤਾਂ ਇਹ ਘੜੀਆਂ ਨਸੀਬ ਹੋਈਆਂ ਹਨ, ਤਾਂ ਇਹ ਸਮਾਂ ਪ੍ਰਾਪਤ ਹੋਇਆ ਹੈ।
ਵੱਡਿਆਂ ਭਾਗਾਂ ਵਾਲੇ ਹੋ ਜੋ ਚੱਲ ਕਰਕੇ ਅੱਜ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਦੀ ਧਰਤੀ ਤੇ ਪੁੱਜੇ ਹੋ। ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾਂ। ਉਸ ਧੂੜੀ ਨੂੰ ਪਰਸਣ ਦੇ ਵਾਸਤੇ ਇੱਥੇ ਪੁੱਜੇ ਹੋ। ਵਡਿਆਈ ਦੇ ਪਾਤਰ ਹੋ, ਧੰਨਤਾ ਦੇ ਯੋਗ ਹੋ। ਗੁਰੂ ਪਿਆਰ ਵਾਲਿਓ, ਮਹਾਂਪੁਰਖਾਂ ਦੀ ਯਾਦ ਮਨਾ ਰਹੇ ਹੋ, ਯਾਦ ਨੂੰ ਤਾਜ਼ਾ ਕਰ ਰਹੇ ਹੋ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਸਮਾਗਮ, ਗੁਰਮਤਿ ਸਮਾਗਮ, ਜੋੜ ਮੇਲਾ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਜੋੜਨ ਦੇ ਯਤਨ ਹੁੰਦੇ ਹਨ ਕਿ ਟੁੱਟੀਆਂ ਹੋਈਆਂ ਰੂਹਾਂ ਜਿਹੜੇ ਭਟਕਦੇ ਪਏ ਨੇ, ਇਸ ਮਨੁੱਖਾ ਦੇਹੀ ਦੇ ਅੰਦਰ ਆ ਕੇ ਵੀ ਕਿਤੇ ਟਿਕਾਣਾ ਨਹੀਂ ਮਿਲ ਰਿਹਾ, ਉਹਨਾਂ ਨੂੰ ਜੋੜਨ ਦਾ ਉਪਰਾਲਾ ਕੀਤਾ ਜਾਂਦਾ ਹੈ। ਗੁਰੂ ਘਰਾਂ ਦੇ ਵਿੱਚ ਇਹੋ ਉਪਦੇਸ਼ ਮਿਲਦਾ ਹੈ ਕਿ ਇਸ ਜੀਵਨ ਨੂੰ ਕਿਸ ਤਰ੍ਹਾਂ ਆਪਾਂ ਨੇ ਸਫਲ ਬਣਾਉਣਾ ਹੈ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਜਿੰਨੇ ਵੀ ਆਪ ਜੀ ਪੁੱਜੇ ਹੋ ਜਾਂ ਆ ਰਹੀਆਂ ਨੇ ਸੰਗਤਾਂ, ਸਾਰੇ ਹੀ ਧੰਨਤਾ ਦੇ ਯੋਗ ਹੋ। ਆਓ, ਦਾਸ ਦੇ ਜਥੇ ਦੀ ਇੱਕ ਵਾਰ ਹਾਜ਼ਰੀ ਪ੍ਰਵਾਨ ਕਰ ਲਵੋ। ਜਿੱਥੇ ਤੱਕ ਵੀ ਮੇਰੀ ਆਵਾਜ਼ ਪੁੱਜਦੀ ਹੈ, ਫਤਿਹ ਦਾ ਨਾਅਰਾ ਸਾਰੇ ਗੱਜ ਕੇ ਬੁਲੰਦ ਕਰਿਓ। ਫਤਿਹ ਗੁਰੂ ਕਲਗੀਧਰ ਮਹਾਰਾਜ ਜੀ ਨੇ ਬਖਸ਼ੀ ਹੈ ਸਾਨੂੰ। ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਮੁਖ ਕਰੀਏ ਪਵਿੱਤਰ, ਗੁਰੂ ਚਰਨਾਂ ਦਾ ਧਰੋ ਧਿਆਨ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਵੀ ਸਿਫਤ ਕਰਨੀ ਹੈ ਕਿ ਸਾਧੂ ਮਹਾਂਪੁਰਖ ਜਿਹੜੇ ਦੁਨੀਆ ਦੇ ਵਿੱਚ ਆਉਂਦੇ ਨੇ, ਵਰੋਸਾਏ ਹੋਏ, ਵਰੋਸਾਏ ਹੋਏ ਮਹਾਂਪੁਰਖ, ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਹਨ। ਜਿਹੜੇ ਰੱਬ ਦਾ ਰੂਪ, ਜਿਨ੍ਹਾਂ ਦੇ ਪਰਥਾਏ ਗੁਰਬਾਣੀ ਦਾ ਫੁਰਮਾਨ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਨ੍ਹਾਂ ਨੂੰ ਸਦਾ ਨਮਸਕਾਰਾਂ ਹੁੰਦੀਆਂ ਨੇ, ਉਹ ਵਰੋਸਾਏ ਹੋਏ ਮਹਾਂਪੁਰਖ, ਜਿਨ੍ਹਾਂ ਨੇ ਇਸ ਧਰਤੀ ਨੂੰ ਨਾਮ ਦੀ ਰੰਗਤ ਚਾੜ੍ਹੀ ਹੈ, ਨਾਮ ਦੀ ਰੰਗਣਾ ਦੇ ਕੇ ਤੇ ਟੁੱਟੀਆਂ ਹੋਈਆਂ ਰੂਹਾਂ ਨੂੰ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੋੜਨਾ ਕੀਤਾ ਹੈ। ਸੋ ਆਓ, ਕਿਉਂਕਿ ਸਮਾਂ ਸੀਮਤ ਹੈ, 12 ਵਜੇ ਤੱਕ ਹੀ ਦਾਸ ਦੇ ਜਥੇ ਦਾ ਸਮਾਂ ਹੈ, ਤੇ ਫਿਰ ਉਹ ਆ ਕੇ ਕਰਦੇ ਕੀ ਹਨ?
ਪੂਰਨ ਸੰਤਾਂ ਦੀ ਜੇ ਪਛਾਣ ਕਰਨੀ ਹੋਵੇ ਤੇ ਕਿਸ ਤਰ੍ਹਾਂ ਕਰ ਸਕਦੇ ਹਾਂ? ਕਿਉਂਕਿ ਜਿਹੜੇ ਪੂਰਨ ਹਨ ਨਾ, ਉਹਨਾਂ ਨੂੰ ਦੁਨੀਆ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹਦੇ ਨਾਮ ਦੇ ਵਿੱਚ ਰੰਗੇ, ਆਪਣੇ ਦਿਲ ਨੂੰ ਰਤਿਆ ਹੁੰਦਾ ਉਹਨਾਂ ਨੇ ਉਹਦੇ ਨਾਮ ਦੇ ਅੰਦਰ, ਤੇ ਦੁਨੀਆ ਦੀਆਂ ਗੱਲਾਂ ਬਾਤਾਂ ਤੋਂ ਉਹਨਾਂ ਨੇ ਕੁਝ ਲੈਣਾ ਦੇਣਾ ਨਹੀਂ ਹੁੰਦਾ। ਨਾ ਹੀ ਦੁਨੀਆ ਦੇ ਉਹ ਬਹੁਤੇ ਨੇੜੇ ਤੇ ਨਾ ਹੀ ਉਹ ਦੁਨੀਆ ਤੋਂ ਰਿਸ਼ਤੇ ਤੋੜ ਕੇ ਜੰਗਲਾਂ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ, ਉਹ ਜਿਨ੍ਹਾਂ ਨੇ ਸਮਾਜ ਦਾ ਕੁਝ ਸਵਾਰਨਾ ਹੁੰਦਾ ਹੈ।
ਸਾਧੂ ਹਰ ਵੇਲੇ ਜਪੀ ਜਾਮਦਾ, ਸਾਧੂ ਹਰ ਵੇਲੇ ਜਪੀ ਜਾਮਦਾ, ਹੋ ਕਾਂਸੀ ਤਾਂਬਾ ਲੋਕ ਵੇਚਦੇ, ਕਾਂਸੀ ਤਾਂਬਾ ਲੋਕ ਵੇਚਦੇ, ਵਣਜ ਕਰਦੇ ਨੇ ਹਰੀ ਰਾਮ ਦਾ, ਵਣਜ ਕਰਦੇ ਨੇ ਹਰੀ ਰਾਮ ਦਾ।
ਸਾਧੂ ਹਰ ਵੇਲੇ ਜਪੀ ਜਾਮਦਾ, ਸਾਧੂ ਹਰ ਵੇਲੇ ਜਪੀ ਜਾਮਦਾ, ਹੋ ਕਾਸੀ ਤਾਂਬਾ ਲੋਕ ਵੇਚਦੇ, ਹੋ ਕਾਸੀ ਤਾਂਬਾ ਲੋਕ ਵੇਚਦੇ, ਵਣਜ ਕਰਦੇ ਨੇ ਹਰੀ ਰਾਮ ਦਾ, ਉਹ ਸੌਦਾ ਕਰਦੇ ਨੇ ਹਰੀ ਰਾਮ ਦਾ। ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਧੰਨ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਮਹਾਰਾਜ, ਅੰਮ੍ਰਿਤ ਕੇ ਦਾਤੇ, ਪੰਥ ਕੇ ਵਾਲੀ, ਸਰਬੰਸ ਦਾਨੀ, ਜਿਨ੍ਹਾਂ ਨੇ ਬਚਪਨ ਦੇ ਵਿੱਚ ਜੇ ਬਚਨ ਕਹਿ ਦਿੱਤੇ ਸੀ, ਇੱਕ ਦਿਨ ਫਿਰ ਇਹ ਪੂਰੇ ਕਰਕੇ ਵਿਖਾਏ ਦੁਨੀਆ ਦੇ ਅੰਦਰ। ਇਸੇ ਲਈ ਸ਼ਾਇਰਾਂ ਨੂੰ ਕਹਿਣਾ ਪਿਆ, ਦਸਮੇਸ਼ ਜੀ ਕਾ ਸਾਨੀ ਕੋਈ ਦੂਸਰਾ ਨਾ ਦੇਖਾ, ਆਗੇ ਹੁਆ ਨਾ ਹੋਗਾ ਤੇ ਪਾਛੇ ਹੁਆ ਨਾ ਦੇਖਾ। ਉਹਨਾਂ ਦੀ ਜਿੰਨੀ ਸਿਫਤ ਸਲਾਹ ਕਰੀਏ ਓਨੀ ਥੋੜੀ ਹੈ, ਪਰ ਸਮਾਂ ਆਪਣੀ ਚਾਲੇ ਚੱਲਦਾ ਜਾਂਦਾ, ਇਹ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਆਉਣ ਵਾਲਿਆਂ ਦਾ ਸਤਿਕਾਰ ਕਰੋ, ਸਾਡੀ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣੀ। ਕੱਲ ਭੁੱਲਾਂ ਚੁੱਕਾਂ ਦੀ ਖਿਮਾ।
ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇੰਨੇ ਪ੍ਰੇਮ ਦੇ ਨਾਲ ਬੈਠ ਕੇ ਤੁਸੀਂ ਸਰਵਣ ਕੀਤਾ। ਸਾਹਿਬ ਸਭਨਾਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖਣ। ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।